ਫਰੀਦਕੋਟ ਦੇ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਅੱਜ ਪੱਤਰਕਾਰ ਸੰਮੇਲਨ ਵਿੱਚ ਦੱਸਿਆ ਕਿ ਕੁਝ ਦਿਨ ਪਹਿਲਾਂ ਜ਼ਿਲ੍ਹਾ ਫਰੀਦਕੋਟ ਦੇ ਕੋਟਕਪੂਰਾ ਵਿੱਚ ਦਿਨ ਦਿਹਾੜੇ ਦੋਹਰਾ ਕਤਲਕਾਂਡ ਹੋਇਆ ਸੀ, ਜਿਸ ਵਿੱਚ ਤਫਤੀਸ਼ ਕਰਦਿਆਂ ਇਹ ਗੱਲ ਸਾਹਮਣੇ ਆਈ ਹੈ ਕਿ ਮ੍ਰਿਤਕ ਔਰਤ ਦਾ ਕਲਯੁਗੀ ਪਤੀ ਹੀ ਉਸ ਦੇ ਕਤਲ ਦਾ ਆਰੋਪੀ ਨਿਕਲਿਆ ਅਤੇ ਉਸਨੇ ਆਪਣਾ ਜੁਰਮ ਵੀ ਕਬੂਲ ਕਰ ਲਿਆ ਹੈ। ਉਹਨਾਂ ਕਿਹਾ ਕਿ ਆਰੋਪੀ ਪਿਆਰਾ ਸਿੰਘ ਨੂੰ ਪਹਿਲਾਂ ਤੋਂ ਹੀ ਆਪਣੀ ਘਰਵਾਲੀ ਤੇ ਸ਼ੱਕ ਸੀ, ਜੋ ਕਿ ਆੜ੍ਹਤ ਦੀ ਦੁਕਾਨ ਤੇ ਕੰਮ ਕਰਦੀ ਸੀ, ਤੇ ਜਦੋਂ ਉਹ ਉੱਥੋਂ ਦੀ ਜਾ ਰਿਹਾ ਸੀ ਤਾਂ ਉਸਨੇ ਦੁਕਾਨ ਦਾ ਸ਼ਟਰ ਬੰਦ ਵੇਖਿਆ ਤਾਂ ਉਸ ਨੂੰ ਸ਼ੱਕ ਹੋਇਆ। ਪਹਿਲਾਂ ਉਸਨੇ ਆਪਣੀ ਪਤਨੀ ਨੂੰ ਕੁਹਾੜੀ ਨਾਲ ਮੌਤ ਦੇ ਘਾਟ ਉਤਾਰਿਆ ਅਤੇ ਬਾਅਦ ਵਿੱਚ ਨਾਲ ਦੇ ਕਮਰੇ ਵਿੱਚ ਬੈਠੇ ਮੁਨੀਮ ਨੂੰ ਵੀ ਕੁਹਾੜੀ ਨਾਲ ਵੱਢ ਕੇ ਮਾਰ ਦਿੱਤਾ। ਉਹਨਾਂ ਦੱਸਿਆ ਕਿ ਪਿਆਰਾ ਸਿੰਘ ਨੂੰ ਆਪਣੀ ਘਰਵਾਲੀ ਤੇ ਇੰਨਾ ਜ਼ਿਆਦਾ ਗੁੱਸਾ ਸੀ ਕਿ ਉਸਨੇ ਆਪਣੇ ਘਰਵਾਲੀ ਨੂੰ ਮਾਰਨ ਤੋਂ ਬਾਅਦ ਵੀ ਲਗਾਤਾਰ ਕੁਹਾੜੀ ਦੇ ਕਈ ਵਾਰ ਕੀਤੇ।
ਤੇ ਉਹ ਕੱਲ੍ਹ ਗ੍ਰਿਫਤਾਰ ਅਸੀਂ ਕਰ ਲਿਆ ਤੇ ਮਾਰਨ ਵਾਲਾ ਵੈਪਨ ਕੁਹਾੜੀ ਸੀ ਜੋ, ਤੇ ਉਹਦੇ ਖੂਨ ਵਾਲੇ ਜਿਹੜੇ ਕੱਪੜੇ ਉਹਨੇ ਲੁਕੋ ਕੇ ਰੱਖੇ ਸੀ, ਉਹ ਅਸੀਂ ਰਿਕਵਰ ਕਰ ਲਏ। ਇਹ ਦੁਕਾਨ ਦੇ ਵਿੱਚ, ਆੜ੍ਹਤ ਦੀ ਦੁਕਾਨ ਦੇ ਵਿੱਚ ਮਰਡਰ ਹੋਏ ਸੀ। ਇਹ ਮੀਟਿੰਗ ਤੇ ਗਿਆ ਹੋਇਆ ਸੀ ਜਿਹੜਾ ਪਿਆਰਾ ਸਿੰਘ ਹੈ। ਉਸ ਤੋਂ ਬਾਅਦ ਇਹ ਜਦੋਂ ਘਰ ਆਇਆ, ਦੁਕਾਨ ਦੇ ਦੋਵੇਂ ਸ਼ਟਰ ਖੁੱਲ੍ਹੇ ਰਹਿੰਦੇ ਸੀ। ਉਹ ਦੁਕਾਨ ਦਾ ਇੱਕ ਸ਼ਟਰ ਜਦੋਂ ਇਹ ਵਾਪਸ ਆਇਆ, ਬੰਦ ਸੀ। ਇਹਨੂੰ ਡਾਊਟ ਹੋਇਆ, ਅੰਦਰ ਗਏ। ਉਹ ਅੰਦਰ ਇੱਕ ਦੁਕਾਨ ਦੇ ਵਿੱਚ ਗੈਲਰੀ ਹੈ, ਉਹਦੇ ਵਿੱਚ ਖੜ੍ਹੇ ਗੱਲਾਂ ਕਰ ਰਹੇ ਸੀ। ਜਦੋਂ ਇਹਨੂੰ ਦੇਖਿਆ, ਮੰਗਲ ਆਪਦੇ ਕਮਰੇ ਵਿੱਚ ਆ ਗਿਆ ਤੇ ਜਿਹੜੀ ਔਰਤ ਹੈ ਉਹ ਗੈਲਰੀ 'ਚ ਉੱਥੇ ਹੀ ਖੜ੍ਹੀ ਸੀ। ਇਹ ਅੱਗੇ ਜਾ ਕੇ ਕੁਹਾੜੀ ਇਹਨੇ ਚੱਕੀ, ਕੁਹਾੜੀ ਚੱਕ ਕੇ ਇਹਨੇ ਪਹਿਲਾਂ ਆਪਦੀ ਵਾਈਫ ਨੂੰ 11 ਟੱਕ ਮਾਰੇ ਤੇ ਉਸ ਤੋਂ ਬਾਅਦ ਮੰਗਲ ਦੇ ਕਮਰੇ 'ਚ ਆ ਕੇ ਉਹਦੇ ਤਿੰਨ ਟੱਕ ਮਾਰੇ ਇਹਨੇ, ਤੇ ਜਿਨ੍ਹਾਂ ਨਾਲ ਉਹਦੀ ਮੌਤ ਹੋ ਗਈ। ਮਰੇ ਪਏ ਤੋਂ ਬਾਅਦ ਦੋ ਟੱਕ ਇਹਨੇ ਫੇਰ ਉਹਦੇ ਇੱਕ ਪੱਟ ਤੇ ਤੇ ਇੱਕ ਬੈਕ ਸਾਈਡ ਤੇ ਮਾਰਿਆ, ਜਿਹਦੇ ਨਾਲ ਮਾਰਨ ਤੋਂ ਬਾਅਦ ਵੀ ਗੁੱਸੇ ਦੇ ਵਿੱਚ ਇਹਨੇ ਉਹ ਦੋ ਉਹਦੇ ਮਰੇ ਪਏ ਦੇ ਵੀ ਦੋ ਟੱਕ ਮਾਰੇ ਤੇ ਦੁਕਾਨ ਦੇ ਅੰਦਰ ਹੀ ਮਰਡਰ ਹੋਏ ਸੀ।
777 ਜ਼ੀ ਨਿਊਜ਼ ਲਈ ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ।